ਸ਼ਹਿਰ ਦੇ ਵਿੱਚ ਆਹ ਆਜ਼ਾਦੀ ਸਰਕਾਰ ਬਣੀ ਆ, ਉਸ ਦੇ ਵਿੱਚ ਵਿਕਾਸ ਨਹੀਂ ਹੋਇਆ। ਅਸੀਂ ਜੇ ਦੇਖਦੇ ਹਾਂ ਤਾਂ ਸਾਨੂੰ ਹਰ ਪਾਸੇ ਕਾਂਗਰਸ ਹੀ ਕਾਂਗਰਸ ਦਿਸਦੀ ਆ ਔਰ ਕਾਂਗਰਸ ਦੀ ਜਿੱਤ ਦਿਸਦੀ ਆ। ਤੇ ਇੱਦਾਂ ਦੇ ਬੁਨਿਆਦੀ ਮੁੱਦੇ ਬਹੁਤ ਨੇ ਜਿਹਦੇ ਵੱਲ 2 ਸਾਲ ਦੇ ਵਿੱਚ ਸਰਕਾਰ ਨੇ ਜਰਾ ਵੀ ਧਿਆਨ ਨਹੀਂ ਦਿੱਤਾ।
ਨਗਰ ਨਿਗਮ ਦੀ ਇਲੈਕਸ਼ਨ ਦਾ ਰਿਜ਼ਲਟ ਆਉਣ ਨੂੰ ਤਕਰੀਬਨ 48 ਘੰਟੇ ਦਾ ਸਮਾਂ ਬਚਿਆ ਆ, ਜਦੋਂ ਫਗਵਾੜਾ ਵਿੱਚ ਕਿਹਦੀ ਨਿਗਮ ਬਣੇਗੀ, ਕਿਹਦੇ ਐਮਸੀ ਹੋਣਗੇ, ਕਿਹੜਾ ਐਮਸੀ ਜਿੱਤੇਗਾ, ਕਿੱਥੇ ਢੋਲ ਵੱਜਣਗੇ, ਇਹ ਤਕਰੀਬਨ 48 ਘੰਟਿਆਂ ਬਾਅਦ ਜਿਹੜਾ ਆ ਉਹ ਰਿਜ਼ਲਟ ਜਿਹੜਾ ਆ ਉਹ ਸਾਹਮਣੇ ਆ ਜਾਏਗਾ। ਤੇ ਇਸੇ ਸੰਬੰਧ ਵਿੱਚ ਕੀ ਪਲੈਨਿੰਗਾਂ ਚੱਲਦੀਆਂ ਨੇ, ਕਿਸ ਤਰੀਕੇ ਨਾਲ ਕੰਪੇਨਿੰਗ ਚੱਲੀ, ਉਹਦੇ ਨਾਲ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਕਾਂਗਰਸ ਦੇ ਸੀਨੀਅਰ ਲੀਡਰ ਬਲਵੀਰ ਰਾਜਾ ਸੋਢੀ। ਪਹਿਲਾਂ ਤਾਂ ਕਿਸ ਤਰੀਕੇ ਨਾਲ ਕੰਪੇਨਿੰਗ ਕੀਤੀ ਜੀ, ਕਿੱਦਾਂ ਮਨ ਨੂੰ ਤਸੱਲੀ ਹੈ ਕਿ ਜੋ ਤੁਸੀਂ ਕੰਪੇਨਿੰਗ ਕਰਕੇ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਸਰਾ ਜੀ, ਸਾਰੇ ਆਪਣੇ ਚੈਨਲ ਦੇਖਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਕੰਪੇਨਿੰਗ ਬਹੁਤ ਜ਼ੋਰਾਂ ਨਾਲ ਚੱਲ ਰਹੀ ਆ ਔਰ ਸਭ ਤੋਂ ਵੱਡੀ ਗੱਲ ਬਸਰਾ ਜੀ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਸਾਡੀ ਪਾਰਟੀ ਦੀ ਆ, ਉਹ ਇਕਜੁੱਟਤਾ ਨਾਲ ਅਸੀਂ ਇਲੈਕਸ਼ਨ ਲੜ ਰਹੇ ਆ। ਸਾਡੀ ਪਾਰਟੀ ਦੇ ਵਿੱਚ ਇੱਕ ਪਲੇਟਫਾਰਮ ਆ ਤੇ ਇੱਕ ਹੀ ਲਾਈਨ ਦੇ ਉੱਤੇ ਅਸੀਂ ਇਲੈਕਸ਼ਨ ਲੜ ਰਹੇ ਆ ਸਾਰੇ ਆਪਣੇ ਕੈਂਡੀਡੇਟਸ ਦੀ। ਤੇ ਮੈਂ ਸਮਝਦਾ ਸਭ ਤੋਂ ਵੱਡਾ ਸਾਡਾ ਪਲੱਸ ਪੁਆਇੰਟ ਇਹ ਆ। ਔਰ ਕਿਸੇ ਵੀ ਸੀਟ ਦੇ ਉੱਤੇ ਕਿਸੇ ਵੀ ਜਦੋਂ ਵੰਡ ਵੇਲੇ ਕਿਸੇ ਵੀ ਕੋਈ ਸੀਟ ਤੇ ਕਿੰਤੂ ਪਰੰਤੂ ਨਹੀਂ ਹੋਈ, ਇੱਕ ਅੱਧੀ ਸੀਟ ਛੱਡ ਕੇ ਬਾਕੀ ਸਾਰੀਆਂ ਤੇ ਕੋਈ ਕਿੰਤੂ ਪਰੰਤੂ ਨਹੀਂ ਸੀ। ਇਹ ਸਾਡਾ ਸਭ ਤੋਂ ਵੱਡਾ ਸ਼ਲਾਘਾਯੋਗ ਸਾਡੇ ਲੀਡਰ ਸਾਹਿਬਾਨਾਂ ਦਾ ਕਦਮ ਆ, ਜਿਹਦੇ ਨਾਲ ਸਾਰੇ ਸਾਡੇ ਕੈਂਡੀਡੇਟ ਚੂਜ਼ ਹੋਏ ਆ।
ਕੋਈ ਕਿਤੇ ਆਉਂਦਾ, ਕੋਈ ਕਿਤੇ ਆਉਂਦਾ, ਤੁਸੀਂ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਲੱਖਾਂ ਰੁਪਈਏ ਖਰਚ ਕੇ ਔਰ ਲੱਖਾਂ ਰੁਪਈਏ ਖਰਚ ਕੇ ਪੂਰੇ ਤਨਦੇਹੀ ਦੇ ਨਾਲ ਇਸ ਚੋਣ ਮੁਹਿੰਮ ਦੇ ਵਿੱਚ ਲੱਗੇ ਹੋਏ ਹੋ। ਕਿਉਂ? ਕਿਹੜਾ ਕਾਰਨ ਸੀ ਇਦਾਂ ਦਾ ਕਿ ਤੁਹਾਨੂੰ ਜਿਹੜਾ ਖਿੱਚ ਲਿਆਇਆ, ਕਿਹੜੇ ਸੱਜਣਾ ਨੇ ਬੁਲਾਇਆ?
ਬਸਰਾ ਜੀ, ਮੈਂ 1999 ਦੇ ਵਿੱਚ ਯੂਥ ਤੋਂ ਸਟਾਰਟ ਕੀਤੀ ਆ ਸਿਆਸਤ ਔਰ 2012 ਤੋਂ ਜਦੋਂ ਮੈਂ ਇਲੈਕਸ਼ਨ ਲੜੀ ਔਰ 17 ਤੱਕ ਮੈਂ ਕੌਂਸਟੀਚੁਐਂਸੀ ਅਸੀਂ ਦੇਖੀ, ਲੇਕਿਨ ਮੇਰਾ ਸਾਡਾ ਵਿਦੇਸ਼ਾਂ ਦੇ ਵਿੱਚ ਕਾਰੋਬਾਰ ਹੋਣ ਦੇ ਕਰਕੇ ਉੱਥੇ ਜਾਣਾ ਪਿਆ। ਲੇਕਿਨ ਇੰਨੇ ਸਾਲਾਂ ਤੋਂ ਅਸੀਂ ਆਪਣੇ ਸਾਥੀਆਂ ਦੇ ਨਾਲ, ਆਪਣੇ ਵਰਕਰਾਂ ਦੇ ਨਾਲ ਦਿਲੋਂ ਜੁੜੇ ਹੋਏ ਹਾਂ। ਔਰ ਇਸ ਤੋਂ ਪਹਿਲਾਂ ਹੁਣੇ ਇਲੈਕਸ਼ਨ ਲੰਘ ਕੇ ਗਈ ਆ ਮੈਂਬਰ ਆਫ ਪਾਰਲੀਮੈਂਟ ਦੀ, ਮੈਂ ਉਦੋਂ ਵੀ ਆਇਆ ਸੀ, ਬੜੀ ਅਸੀਂ ਮਿਹਨਤ ਕੀਤੀ। ਲੇਕਿਨ ਹੁਣ ਸਾਡੇ ਕੋਲ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਸੀ ਤੇ ਸਾਡੇ ਜਿਹੜੇ ਵਾਰਡਾਂ ਦੇ ਵਿੱਚ ਸਾਡੇ ਕੌਂਸਲਰ, ਐਮਸੀ ਦੇ ਉਮੀਦਵਾਰ ਨੇ, ਉਹਨਾਂ ਸਾਰਿਆਂ ਲਈ ਅਸੀਂ ਮੇਰੇ ਨਾਲ ਕਾਫੀ ਕਰਕੇ ਬਹੁਤ ਸਾਰੇ ਉਹ ਕੌਂਸਲਰ ਨੇ ਜਿਨ੍ਹਾਂ ਨੂੰ 2002 ਦੇ ਵਿੱਚ, 4 ਦੇ ਵਿੱਚ ਅਸੀਂ ਜਦੋਂ ਪਹਿਲੀ ਇਲੈਕਸ਼ਨ ਹੋਈ ਆ ਕੌਂਸਲ ਦੀ, ਅਸੀਂ ਉਦੋਂ ਲੜਾਏ, ਫਿਰ ਉਸ ਤੋਂ ਅੱਗੇ ਲੜਾਏ। ਬਹੁਤ ਸਾਰੇ ਮੇਰੇ ਸਾਥੀ ਨੇ ਜਿਹੜੇ ਉਸ ਵੇਲੇ ਤੋਂ ਕੌਂਸਲਰ ਬਣਦੇ ਆ ਰਹੇ ਨੇ ਔਰ ਮੇਰੇ ਬਹੁਤ ਸਾਰੇ ਸਾਥੀ ਇੱਦਾਂ ਦੇ ਸੀ ਜਿਨ੍ਹਾਂ ਦਾ ਇੱਛਾ ਸੀ ਵੀ ਤੁਸੀਂ ਆਓ ਤੇ ਇਸ ਮੁਹਿੰਮ ਨੂੰ ਹੋਰ ਤੇਜ਼ ਕਰ ਸਕੀਏ। ਸੋ ਮੈਂ ਆਪਣਾ ਜਿੰਨਾ ਵੀ ਯੋਗਦਾਨ ਮੈਂ ਪਾ ਸਕਦਾ, ਮੈਂ ਪਾਰਟੀ ਦੇ ਹਿੱਤ ਲਈ ਔਰ ਪਾਰਟੀ ਦੀ ਵਫਾਦਾਰੀ ਲਈ ਅਸੀਂ ਇੱਥੇ ਉਹ ਪਾਉਣ ਆਏ ਹਾਂ।
ਤੁਸੀਂ ਹਰ ਵਾਰਡ ਦੇ ਵਿੱਚ ਗਏ, ਸਾਰੇ ਜਿੰਨੇ ਐਮਸੀ ਕੈਂਡੀਡੇਟ ਸੀ ਸਾਰਿਆਂ ਦੀ ਨੇ ਤੁਹਾਨੂੰ ਰਿਕੁਐਸਟ ਕੀਤੀ ਕਿ ਇੱਕ ਵਾਰ ਸਾਡੇ ਵਾਰਡ ਦੇ ਵਿੱਚ ਆ ਕੇ ਵੀ ਪ੍ਰਚਾਰ ਕਰੋ, ਤੇ ਕੀ ਲੱਗਦਾ ਪਿਆ ਆ? ਸਾਰੇ ਵਾਰਡ ਦੇ ਵਿੱਚ ਦੇਖ ਕੇ ਤੁਹਾਨੂੰ ਬੰਦੇ ਨੂੰ ਪਤਾ ਲੱਗ ਜਾਂਦਾ ਨਿਗਮ ਜਿਹੜਾ ਆ ਕੀ ਕਾਂਗਰਸ ਦਾ ਬਣੇਗਾ, ਕੀ ਤੁਸੀਂ ਨਿਗਮ ਬਣਾਉਣ ਜਾ ਰਹੇ ਹੋ?
ਬਸਰਾ ਜੀ, ਇਹ ਮੈਂ ਤੁਹਾਨੂੰ ਯਕੀਨੀ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਕਾਰਪੋਰੇਸ਼ਨ ਜਿਹੜੀ ਆ ਉਹ ਇਸ ਵਾਰ ਕਾਂਗਰਸ ਦੀ ਬਣੇਗੀ, ਬਣਨੀ ਜਾ ਰਹੀ, ਬਣੇਗੀ। ਉਹਦਾ ਰੀਜ਼ਨ ਆ ਬਈ ਸਿਰਫ ਤੇ ਸਿਰਫ ਕਾਂਗਰਸ ਦੇ ਵਿੱਚ ਇਕਜੁੱਟਤਾ ਨਾਲ ਲੜਾਈ ਲੜੀ ਜਾ ਰਹੀ ਆ ਔਰ ਜਿਹੜੀ ਮੌਜੂਦਾ ਸਰਕਾਰ ਹੈਗੀ ਆ ਉਹ ਇਸ ਵੇਲੇ ਕਰਪਸ਼ਨ ਦੇ ਵਿੱਚ ਘਿਰੀ ਹੋਈ ਸਰਕਾਰ ਆ ਔਰ ਸ਼ਹਿਰ ਦੇ ਵਿੱਚ ਖਾਸ ਕਰਕੇ ਕਾਰਪੋਰੇਸ਼ਨ ਦਾ ਜਿਹੜਾ ਏਰੀਆ ਆ, ਚਾਹੇ ਉਹ ਬਿਲਡਿੰਗ ਦਾ ਹੋਵੇ, ਚਾਹੇ ਸੜਕਾਂ ਦੀ ਮੁਰੰਮਤ ਦਾ ਕੰਮ ਹੋਵੇ, ਹਰ ਪਾਸੇ ਕਰਪਸ਼ਨ ਆ। ਔਰ ਤੁਸੀਂ ਹੈਰਾਨ ਹੋ ਜਾਓਗੇ, ਮੇਰਾ ਖਿਆਲ ਆ ਵੀ ਇੱਕ ਇੱਕ ਨਕਸ਼ਾ ਪਾਸ ਕਰਾਉਣ ਦੇ ਪਤਾ ਨਹੀਂ ਲੱਖਾਂ ਰੁਪਈਆ ਲੋਕਾਂ ਨੇ ਲੱਗਿਆ। ਔਰ ਇਹ ਮੁੱਦਾ ਸਭ ਤੋਂ ਵੱਡਾ ਮੁੱਦਾ ਰਿਹਾ। ਦੂਜਾ ਮੁੱਦਾ, ਆਪ ਜਦੋਂ ਸਾਡੀ ਕਾਂਗਰਸ ਸਰਕਾਰ ਤੋਂ ਬਾਅਦ ਆ ਜਿਹੜਾ ਸਮਾਂ ਆਇਆ, ਇਸ ਦੇ ਵਿੱਚ ਕਿਸੇ ਵੀ ਵਾਰਡ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ ਔਰ ਈਵਨ ਜਿਹੜੀਆਂ ਸਟਰੀਟ ਲਾਈਟਾਂ ਲੱਗੀਆਂ ਵੀ ਸੀਆਂ ਉਹ ਵੀ ਲੋਕ ਇਹਨਾਂ ਦੇ ਜਿਹੜੇ ਉਹ ਠੇਕੇਦਾਰ ਸੀ ਉਹ ਲਾਹ ਕੇ ਲੈ ਗਏ ਵੀ ਨਵੀਆਂ ਲਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਆਹ ਏਰੀਆ 'ਚ ਕਿੰਨੀ ਹਨੇਰਾ ਆ, ਹਨਾ। ਇਸ ਤਰ੍ਹਾਂ ਸਾਰੇ ਸ਼ਹਿਰ ਦੇ ਵਿੱਚ ਹੀ ਹੈ, ਜਦ ਤੁਸੀਂ ਇੱਥੇ ਤੁਸੀਂ ਵਾਚ ਕਰ ਸਕਦੇ ਹੋ। ਤੇ ਇੱਦਾਂ ਦੇ ਬੁਨਿਆਦੀ ਮੁੱਦੇ ਬਹੁਤ ਨੇ ਜਿਹਦੇ ਵੱਲ 2 ਸਾਲ ਦੇ ਵਿੱਚ ਸਰਕਾਰ ਨੇ ਜਰਾ ਵੀ ਧਿਆਨ ਨਹੀਂ ਦਿੱਤਾ ਔਰ ਉਹ ਮੁੱਦੇ ਅਹਿਮ ਮੁੱਦੇ ਨੇ ਬਹੁਤ ਸਾਰੇ ਵਾਰਡਾਂ ਦੇ ਉੱਤੇ। ਤੇ ਮੈਂ ਸਮਝਦਾ ਵੀ ਜਦੋਂ ਹੁਣ ਕਾਰਪੋਰੇਸ਼ਨ ਸਾਡੀ ਬਣੇਗੀ, ਅਸੀਂ ਲੋਕਾਂ ਨੂੰ ਵਿਸ਼ਵਾਸ ਦਿੱਤਾ ਵੀ ਅਸੀਂ ਇਹ ਕੰਮ ਕਰਾਂਗੇ ਤੇ ਲੋਕਾਂ ਦਾ ਵਿਸ਼ਵਾਸ ਤੇ ਪਿਆਰ ਨੂੰ ਦੇਖਦੇ ਹੋਏ ਸਾਨੂੰ ਉਮੀਦ ਆ ਵੀ ਅਸੀਂ ਜਿਹੜੀ ਆ ਕਾਰਪੋਰੇਸ਼ਨ ਕਾਂਗਰਸ ਦੀ ਬਣੇਗੀ ਤੇ ਮੇਅਰ ਕਾਂਗਰਸ ਦਾ ਬਣੇਗਾ। ਹਾਲਾਂਕਿ ਸਾਡਾ ਗੱਠਜੋੜ BSP ਦੇ ਨਾਲ ਹੈਗਾ ਔਰ ਅੱਛਾ ਰਿਸਪੌਂਸ ਮਿਲਿਆ ਸਾਨੂੰ। ਇੱਕ ਇਹ ਐਕਸਪੈਰੀਮੈਂਟ ਅੱਗੇ ਵੀ ਕੀਤਾ, ਲੇਕਿਨ ਹੁਣ ਅੱਛਾ ਇਹ ਲੋਕਾਂ ਦੇ ਵਿੱਚ ਇੱਕ ਮੈਸੇਜ ਗਿਆ ਤੇ ਜਿਹੜੀਆਂ ਸਾਡੀਆਂ ਕੁਝ ਰਿਜ਼ਰਵ ਸੀਟਾਂ ਨੇ ਉਹਨਾਂ ਦੇ ਵਿੱਚ ਸਾਨੂੰ ਇੱਕ ਕਿਸਮ ਦਾ ਡਬਲ ਹੁੰਗਾਰਾ ਮਿਲਿਆ। ਉਹ ਅਸੀਂ ਕਾਫੀ ਉਹਨਾਂ ਦੀਆਂ ਵੀ ਸੀਟਾਂ ਅਸੀਂ ਕਾਫੀ ਜਿੱਤਣ ਜਾ ਰਹੇ ਹਾਂ ਜਿਹੜੀਆਂ BSP ਲਈ ਛੱਡੀਆਂ ਹੈਗੀਆਂ।
ਕੀ ਸ਼ਹਿਰ ਵਾਸੀਆਂ ਨੂੰ ਇਹ ਲੱਗੇ ਕਿ ਵੀ ਬਲਵੀਰ ਰਾਜਾ ਸੋਢੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਰਗਰਮ ਸਿਆਸਤ ਦੇ ਵਿੱਚ ਜਿਹੜਾ ਆ ਹਿੱਸਾ ਲੈ ਰਹੇ ਨੇ, ਪ੍ਰੋਪਰ ਜਿਹਦਾ ਉਹ ਐਮਸੀ ਇਲੈਕਸ਼ਨ ਦੇ ਵਿੱਚ ਸੀ, ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜਾ ਫਗਵਾੜਾ ਦੇ ਵਿੱਚ ਜਾਂ ਹੋਰ ਕਾਂਗਰਸ ਦੇ ਲਈ ਓਨਾ ਹੀ ਸਮਾਂ ਦੇਣਗੇ? ਔਰ ਕੀ ਆਉਣ ਵਾਲੇ ਦਿਨਾਂ ਵਿੱਚ ਕਦੀ ਬਲਵੀਰ ਰਾਜਾ ਸੋਢੀ ਐਮਐਲਏ, ਐਮਪੀ ਜਾਂ ਇਸ ਲੈਵਲ ਦਾ ਕੋਈ ਇਲੈਕਸ਼ਨ ਲੜੇਗਾ?
ਬਸਰਾ ਜੀ, ਮੈਂ 2002 ਦੇ ਵਿੱਚ ਮੈਨੂੰ ਪਹਿਲੀ ਵਾਰੀ ਟਿਕਟ ਮਿਲੀ ਸੀ ਔਰ ਉਹ ਟਿਕਟ ਕਿਸੇ ਕਾਰਨਾਂ ਕਰਕੇ ਕੈਂਸਲ ਹੋ ਗਈ, ਲੇਕਿਨ ਮੈਂ ਪਾਰਟੀ ਦੇ ਨਾਲ ਵਫਾਦਾਰ ਰਹੇ ਹਾਂ ਔਰ 2012 ਦੇ ਵਿੱਚ ਦੁਬਾਰਾ ਮੈਨੂੰ ਟਿਕਟ ਮਿਲੀ ਤੇ ਉਸ ਵੇਲੇ ਰੁਝਾਨ ਇਹ ਸੀਗਾ ਵੀ ਕਾਂਗਰਸ ਪੂਰੇ ਪੰਜਾਬ ਦੇ ਵਿੱਚੋਂ ਅਸੀਂ ਸਰਕਾਰ ਨਹੀਂ ਬਣਾ ਸਕੇ ਔਰ ਅਸੀਂ ਫਗਵਾੜਾ ਸੀਟ ਵੀ ਹਾਰ ਗਏ। ਤੇ ਲੋਕਾਂ ਦਾ ਪਿਆਰ ਜਿਹੜਾ ਹੈਗਾ, ਲੋਕਾਂ ਦਾ ਤੁਸੀਂ ਦੇਖਿਆ ਹੋਣਾ ਬਈ ਚਾਹੇ ਅਸੀਂ ਜਦੋਂ ਵੀ ਜਿੰਨਾ ਚਿਰ ਵੀ ਬਾਹਰ ਰਹਿੰਦੇ ਆਉਂਦੇ ਹਾਂ, ਲੇਕਿਨ ਲੋਕਾਂ ਦਾ ਪਿਆਰ ਨਹੀਂ ਘਟਦਾ, ਕਿਉਂਕਿ ਅਸੀਂ ਦਿਲਾਂ ਦੇ ਵਿੱਚ ਵਸੇ ਹੋਏ ਹਾਂ। ਅਸੀਂ ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕੀਤਾ, ਲੋਕਾਂ ਦੇ ਪਿਆਰ ਨੂੰ ਅਸੀਂ ਸਮਝਿਆ ਤੇ ਅਸੀਂ ਕਦੀ ਵੀ ਉਹਨਾਂ ਨੂੰ ਕਿਸੇ ਵੀ ਕੰਮ ਤੋਂ ਮਾਯੂਸ ਨਹੀਂ ਹੋਣ ਦਿੱਤਾ। ਔਰ ਜਿਹੜਾ ਕੰਮ ਹੋਣ ਵਾਲਾ ਜਾਂ ਨਾ ਹੋਣ, ਉਹ ਵੀ ਅਸੀਂ ਡੰਕੇ ਦੇ ਜ਼ੋਰ ਦੇ ਉੱਤੇ ਕਰਾਉਂਦੇ ਰਹੇ ਹਾਂ, ਚਾਹੇ ਉਹ ਇੱਥੇ ਇੱਕ ਵਿਕਾਸ ਦੀ ਗੱਲ ਹੋਵੇ, ਚਾਹੇ ਸਾਡੇ ਸਾਥੀਆਂ ਦੇ ਉੱਤੇ ਸਾਡੇ ਸਾਥੀਆਂ ਦਾ ਕੋਈ ਮੁੱਦਾ ਹੋਵੇ, ਚਾਹੇ ਵਿਦਇਨ ਪਾਰਟੀ ਮੁੱਦਾ ਹੋਵੇ, ਲੇਕਿਨ ਅਸੀਂ ਕਦੀ ਪਿੱਛੇ ਨਹੀਂ ਹਟੇ, ਪੂਰੇ ਜ਼ੋਰ ਨਾਲ ਉਹਨਾਂ ਦੀ ਲੜਾਈ ਲੜੀ ਆ। ਇਸੇ ਕਰਕੇ ਸਾਡੇ ਸਾਥੀ ਜਿਹੜੇ ਆ ਉਹ ਨਾਲ ਖੜ੍ਹੇ ਰਹਿੰਦੇ ਹਮੇਸ਼ਾ ਔਰ ਉਹ ਸਾਥੀ ਸਾਰੇ ਧਾਲੀਵਾਲ ਸਾਹਿਬ ਦੇ ਨਾਲ ਪੂਰੀ ਸਪੋਰਟ ਕਰਦੇ ਆ, ਲੇਕਿਨ ਉਹਨਾਂ ਦਾ ਜਿਹੜਾ ਮੈਂ ਸਮਝਦਾ ਦਿਲੀ ਪਿਆਰ ਵੀ ਸਾਡੇ ਨਾਲ ਬਹੁਤ ਆ। ਤੇ ਬਾਕੀ ਗੱਲ ਜਿਹੜੀ ਆ ਅਵਾਮ ਦੀ ਆਵਾਜ਼ ਹੁੰਦੀ ਹੈ, ਇਹ ਸਾਰੇ ਲੋਕਾਂ ਦੀ ਆਵਾਜ਼ ਆ ਤੇ ਪ੍ਰਮਾਤਮਾ ਨੇ ਉਹ ਵਕਤ ਕਿਹਨੂੰ ਦੇਣਾ ਉਹ ਤਾਂ ਉਹਨੂੰ ਪਤਾ, ਲੇਕਿਨ ਫਿਲਹਾਲ ਸਾਡੀ ਕੋਈ ਇੱਦਾਂ ਦੀ ਹਾਲੇ ਮਨਸ਼ਾ ਨਹੀਂ ਹੈਗੀ ਵੀ ਅਸੀਂ ਬਹੁਤ ਇੱਦਾਂ ਦੇ MLA ਜਾਂ MP ਦੀ ਇਲੈਕਸ਼ਨ ਦੇ ਵਿੱਚ ਅਸੀਂ ਆਪਣਾ ਵਿੱਚ ਯੋਗਦਾਨ ਪਾਉਣਾ ਜਾਂ ਲੜਨੀ ਆ। ਲੇਕਿਨ ਇੰਨਾ ਜ਼ਰੂਰ ਆ ਵੀ ਜੇ ਪ੍ਰਮਾਤਮਾ ਨੇ ਚਾਹਿਆ ਤਾਂ ਉਹ ਤਾਂ ਕੋਈ ਰੋਕ ਨਹੀਂ ਸਕਦਾ, ਪਰ ਮੇਰੀ ਇੱਦਾਂ ਦੀ ਇੱਛਾ ਨਹੀਂ ਹੈ।
ਫਗਵਾੜਾ ਦੇ ਨਿਵਾਸੀ ਕਾਂਗਰਸ ਨੂੰ ਵੋਟ ਕਿਉਂ ਪਾਉਣ, ਕਿਉਂ ਕਾਂਗਰਸ ਦਾ ਨਿਗਮ ਬਣਾਉਣ, ਕੀ ਕਾਰਨ ਹੈ, ਕਿਉਂ ਆਪਣੇ ਵੱਲੋਂ ਤੁਸੀਂ ਕਹਿਣਾ ਚਾਹੁੰਦੇ ਹੋ?
ਬਸਰਾ ਜੀ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਦੁਬਾਰਾ ਜ਼ਿਕਰ ਕਰਦਾ ਇਹ ਬਈ ਸ਼ਹਿਰ ਦੇ ਵਿੱਚ ਆਹ ਆਜ਼ਾਦੀ ਸਰਕਾਰ ਬਣੀ ਆ, ਉਸ ਦੇ ਵਿੱਚ ਵਿਕਾਸ ਨਹੀਂ ਹੋਇਆ। ਤੇ ਇੱਕ ਦੋ ਸ਼ਾਇਦ ਗੱਲਾਂ ਜਿਹੜੀਆਂ ਉਹਨਾਂ ਨੇ ਬਿਜਲੀ ਮਾਫੀ ਦੀ ਗੱਲ ਕੀਤੀ ਹੈ ਜਾਂ ਹੋਰ ਆ, ਪਰ ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਦੂਜੇ ਪਾਸੇ ਇਹ ਤਾਂ ਦੇਖੋ ਵੀ ਮਹਿੰਗਾਈ ਕਿੰਨੀ ਹੋ ਗਈ। ਮਹਿੰਗਾਈ ਦੇ ਉੱਤੇ ਤੁਸੀਂ ਹਰ ਜਿਹੜੀ ਚੀਜ਼ ਕੋਈ 50% ਵੱਧ ਗਈ, ਕੋਈ 100% ਵੀ ਚੀਜ਼ਾਂ ਵਧੀ ਆ, ਉੱਤੇ ਤੁਸੀਂ ਟੈਕਸ ਕਿੰਨਾ ਦੇ ਦਿੱਤਾ, ਉਸ ਰੂਪ ਦੇ ਵਿੱਚ ਤੁਸੀਂ ਟੈਕਸ ਗੌਰਮੈਂਟ ਨੂੰ ਕਿੰਨਾ ਦੇ ਦਿੱਤਾ। ਉਹ ਜੇ ਤੁਹਾਨੂੰ ਮਾਫ ਕਰ ਰਹੇ ਤਾਂ ਤੁਹਾਡੇ ਪੈਸੇ ਤੁਹਾਡੀ ਜੇਬਾਂ ਦੇ ਵਿੱਚੋਂ ਜਾ ਰਿਹਾ ਹੈਗਾ। ਔਰ ਵਿਕਾਸ ਦੀ ਗੱਲ ਕਰੀਏ ਤਾਂ ਫਿਰ ਸ਼ਹਿਰ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ। ਤੇ ਅਸੀਂ ਜਿਹੜੀ ਆ ਲੋਕਾਂ ਨੂੰ ਅਪੀਲ ਕੀਤੀ ਆ ਵੀ ਅਸੀਂ ਜਦੋਂ ਸਾਡੀ ਸਰਕਾਰ ਆ ਗਈ, ਆਪਣੇ ਕਾਰਪੋਰੇਸ਼ਨ ਆ ਗਈ, ਤੇ ਅਸੀਂ ਕਰਪਸ਼ਨ ਮੁਕਤ ਕਰਾਂਗੇ, ਜ਼ੀਰੋ ਕਰਪਸ਼ਨ ਤੇ ਲਿਆਵਾਂਗੇ।
ਤੇ ਲੋਕਾਂ ਦੇ ਮਸਲੇ ਹੱਲ ਹੋਣਗੇ। ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਰੁਕੇ ਪਏ ਨੇ ਆ, ਤੁਸੀਂ ਹੈਰਾਨ ਹੋ ਜਾਓਗੇ ਕਿ ਇਸ ਮਹੀਨੇ ਸੜਕਾਂ ਦੇ ਉੱਤੇ ਕਦੀ ਲੁੱਕ ਪੈਂਦੀ ਦੇਖੀ ਆ? ਜਿਹੜੀ ਪਾ ਕੇ ਗਏ, ਪੈਸਾ ਲੱਗ ਗਿਆ, ਲੋਕਾਂ ਜਿਹੜੇ ਟੈਕਸ ਪੇ ਕਰਦੇ ਨੇ ਉਹਨਾਂ ਦਾ ਪੈਸਾ ਲੱਗਾ ਔਰ ਉਹ ਪਟਵੀ ਹੋ ਗਈਆਂ ਸੜਕਾਂ। ਇਹ ਤਾਂ ਫਿਰ ਮਿਸਯੂਜ਼ ਹੋ ਗਿਆ ਨਾ ਪੈਸੇ ਦਾ। ਲੋਕਾਂ ਦੀ ਮਿਹਨਤ ਦਾ ਪੈਸਾ ਜਿਹੜੀ ਕਮਾਈ ਕੀਤੀ ਸਰਕਾਰ ਦੇ ਟੈਕਸ ਦੇ ਰੂਪ ਦੇ ਵਿੱਚ ਦਿੱਤੀ, ਲੇਕਿਨ ਉਹ ਸਹੀ ਰੂਪ ਦੇ ਵਿੱਚ ਨਹੀਂ ਲੱਗੀ। ਸਾਰੇ ਲੋਕੀ ਦੇਖਦੇ ਨੇ, ਲੋਕੀ ਅੱਜ ਕੱਲ੍ਹ ਬਹੁਤ ਸਿਆਣੇ ਨੇ ਔਰ ਇਸ ਗੱਲ ਨੂੰ ਭਾਂਪਦੇ ਨੇ ਵੀ ਇਸ 2 ਸਾਲਾਂ ਦੇ ਵਿੱਚ ਇਹਨੇ ਸਰਕਾਰ ਨੇ ਕੁਝ ਨਹੀਂ ਕੀਤਾ। ਜੇ ਕਾਰਪੋਰੇਸ਼ਨ ਵਿੱਚ ਆ ਵੀ ਜਾਣਗੇ ਤੇ ਉੱਥੇ ਸਵਾਏ ਕਰਪਸ਼ਨ ਜਾਂ ਆਪਣਾ ਭਾਈ ਭਤੀਜਾਵਾਦ ਜਿਹੜਾ ਵੀ ਆਪਣੇ ਬੰਦੇ ਦਾ ਕੰਮ ਹੋਣਾ, ਬਾਕੀ ਦਾ ਰਹਿ ਜਾਣਾ, ਉਹ ਸਾਡੇ ਸਰਕਾਰ ਆਪਣੇ ਸਾਡੇ ਜਦੋਂ ਕਾਰਪੋਰੇਸ਼ਨ ਬਣੇਗੀ ਉੱਦਾਂ ਦਾ ਕੰਮ ਨਹੀਂ ਹੋਏਗਾ। ਸਾਰੇ ਫਗਵਾੜੇ ਦਾ ਵਿਕਾਸ ਹੋਏਗਾ ਔਰ ਹਰ ਇੱਕ ਵਾਰਡ ਦਾ ਵਿਕਾਸ ਹੋਏਗਾ ਔਰ ਹਰ ਇੱਕ ਵਾਰਡ ਦੇ ਲੋਕਾਂ ਦੀ ਸਾਡੇ ਜਿਹੜੇ ਨੁਮਾਇੰਦੇ ਚੁਣੇ ਜਾਣੇ ਆ, ਉਹ ਹਰ ਵਾਰਡ ਦੇ ਆਪਣੇ ਆਪਣੇ ਉੱਥੇ ਸਾਥੀਆਂ ਦੀ, ਉੱਥੇ ਵਸਨੀਕਾਂ ਦੀ ਗੱਲ ਸੁਣਨਗੇ। ਇਸ ਕਰਕੇ ਮੈਂ ਜਿੱਥੇ ਵੀ ਅਸੀਂ ਗਏ ਆ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ ਔਰ ਮੈਂ ਤਾਂ ਅਸੀਂ ਇੰਨੇ ਦਿਨ ਹੋ ਗਏ ਨੱਠ ਭੱਜਦੇ ਨੂੰ ਵੀ ਸਾਡਾ ਕਿਤੇ ਵੀ ਕੋਈ ਉਹਨਾਂ ਦੇ ਨਾਲ ਗੱਡੀਆਂ ਦਾ ਟਾਕਰਾ ਆਹਮਣੋ ਸਾਹਮਣੇ ਹਲੇ ਤੱਕ ਨਹੀਂ ਹੋਇਆ। ਤੁਸੀਂ ਇਹ ਬੇਸ਼ੱਕ ਤੁਸੀਂ ਧਾਲੀਵਾਲ ਨੂੰ ਕੁਐਸਚਨ ਪੁੱਛ ਲਈਓ ਵੀ ਸਿਵਾਏ ਅਸੀਂ ਅੱਜ ਤੱਕ ਵੀ ਕਿਸੇ ਵਿਰੋਧੀ ਪਾਰਟੀਆਂ ਦਾ, ਚਾਹੇ ਉਹ ਬੀਜੇਪੀ ਅਕਾਲੀ ਹੋਵੇ, ਚਾਹੇ ਉਹ ਆਪਣੇ ਆਮ ਆਦਮੀ ਪਾਰਟੀ ਹੋਵੇ, ਹਨਾ ਜੀ, ਅਸੀਂ ਕਿਸੇ ਵੀ ਇਹਨਾਂ ਦਾ ਨੁਮਾਇੰਦਾ ਜਾਂ ਇਹਨਾਂ ਦੇ ਜਿਹੜੇ ਆ ਸਾਡੇ ਆਹਮਣੋ ਸਾਹਮਣੇ ਟਾਕਰਾ, ਸਾਨੂੰ ਤਾਂ ਪਤਾ ਨਹੀਂ। ਅਸੀਂ ਜੇ ਦੇਖਦੇ ਹਾਂ ਤਾਂ ਸਾਨੂੰ ਹਰ ਪਾਸੇ ਕਾਂਗਰਸ ਹੀ ਕਾਂਗਰਸ ਦਿਸਦੀ ਆ ਔਰ ਕਾਂਗਰਸ ਦੀ ਜਿੱਤ ਦਿਸਦੀ ਹੈ।
Thank you ਜੀ। ਇਹ ਸਨ ਬਲਵੀਰ ਰਾਜਾ ਸੋਢੀ, ਕਾਂਗਰਸ ਦੇ ਸੀਨੀਅਰ ਨੇਤਾ, ਜਿਨ੍ਹਾਂ ਦਾ ਕਹਿਣਾ ਹੈ ਕਿ ਨਿਗਮ ਜੋ ਹੈ ਕਾਂਗਰਸ ਦਾ ਆਉਣ ਤੇ ਸਾਫ਼ ਸੁਥਰਾ ਪ੍ਰਸ਼ਾਸਨ ਜਿਹੜਾ ਆ ਉਹ ਦਿੱਤਾ ਜਾਵੇਗਾ ਤੇ ਸਾਰਿਆਂ ਦੇ ਇੱਕੋ ਜਿਹੇ ਕੰਮ ਕੀਤੇ ਜਾਣਗੇ, ਕਿਸੇ ਭਾਈ ਭਤੀਜਾਵਾਦ ਵਿੱਚ ਜਿਹੜਾ ਆ ਨਹੀਂ ਫਸਿਆ ਜਾਵੇਗਾ। ਕੈਮਰਾਮੈਨ ਸ਼ਿਵਮ ਦੇ ਨਾਲ ਹਰਮਿੰਦਰ ਸਿੰਘ ਬਸਰਾ, Navrang TV.